ਜੈ ਸੰਵਿਧਾਨ। ਅੱਜ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਕ ਬਲੱਡ ਕੈਂਪ ਤੇ ਇੱਕ ਅੱਖਾਂ ਦਾ ਕੈਂਪ ਲਾਇਆ ਗਿਆ ਧੂਰੀ ਸਨਾਤਨ ਧਰਮਸ਼ਾਲਾ ਵੱਲੋਂ ਉਰੇ ਬੱਲੇ, ਤੇ ਭਗਵਾਨ ਵਾਲਮੀਕੀ ਦਲਿਤ ਚੇਤਨਾ ਮੰਚ ਦੀ ਸਮੁੱਚੀ ਟੀਮ ਅਤੇ ਹੋਰ ਸਾਡੇ ਜਿਹੜੇ ਸਾਥੀ ਨੇ, ਸਾਰਿਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਪਹਿਲੀ ਵਾਰੀ ਨਹੀਂ, ਅੱਗੇ ਹਮੇਸ਼ਾ ਅਸੀਂ ਸਮਾਗਮ ਕਰਾਉਂਦੇ ਹਾਂ। ਪਹਿਲੀ ਵਾਰੀ ਅਸੀਂ ਕੈ ਬਲੱਡ ਕੈਂਪ ਲਾਇਆ ਵੀ ਜਿਹੜਾ ਖੂਨਦਾਨ ਆ ਉਹ ਮਹਾਦਾਨ ਹੈ, ਵੀ ਜਦੋਂ ਐਕਸੀਡੈਂਟ ਹੁੰਦੇ ਨੇ ਜਾਂ ਕਿਸੇ ਗਰੀਬ ਨੂੰ ਲੋੜ ਪੈਂਦੀ ਆ ਤੇ ਇਹਦੀ ਬਹੁਤ ਜ਼ਰੂਰਤ ਪੈਂਦੀ ਹੈ। ਇਸ ਕਰਕੇ ਅਸੀਂ ਜਿਹੜਾ ਬਾਬਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਬਲੱਡ ਕੈਂਪ ਲਾਇਆ ਵੀ ਜਿਹੜਾ ਵੱਧ ਤੋਂ ਵੱਧ ਅਸੀਂ ਜਿਹੜੇ ਐਕਸੀਡੈਂਟ ਹੁੰਦੇ ਆ, ਲੋਕਾਂ ਨੂੰ ਲੋੜ ਹੈ, ਉਹਨਾਂ ਦੀ ਮਦਦ ਹੋ ਸਕੇ। ਇਹ ਸਰਕਾਰਾਂ ਨੂੰ ਵੱਧ ਤੋਂ ਵੱਧ ਅਵੇਅਰ ਕਰਨੇ ਚਾਹੀਦੇ ਨੇ ਤੇ ਜਿਹੜੇ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ ਸਰਕਾਰਾਂ ਜਿਵੇਂ ਆਪਾਂ ਹੁਣ ਆਪਾਂ ਨੂੰ ਪਤਾ ਵੀ ਪੋਸਟਰ ਲਾਉਂਦੇ ਨੇ, ਫਲੈਕਸਾਂ ਲਾਉਂਦੇ ਨੇ ਜਾਂ ਚੈਨਲਾਂ ਰਾਹੀਂ, ਇਹ ਸਰਕਾਰਾਂ ਨੂੰ ਦੱਸਣਾ ਚਾਹੀਦਾ ਵੱਧ ਤੋਂ ਵੱਧ ਵੀ ਬਲੱਡ ਆਪਾਂ ਜੇ ਕਢਾਉਂਦੇ ਹਾਂ ਤਾਂ ਚੌਵੀ ਘੰਟਿਆਂ 'ਚ ਪੂਰਾ ਹੋ ਜਾਂਦਾ। ਸਾਨੂੰ ਲੱਗਦਾ ਜੀ ਡੇਢ ਸੌ ਕੁ ਪਲੱਸ ਹੋ ਜਾਊਗਾ, ਸੌ ਡੇਢ ਸੌ ਪਲੱਸ ਆਰਾਮ ਨਾਲ ਹੋ ਜਾਊਗਾ। ਲੱਗੇ ਹੋਏ ਆ, ਕੋਸ਼ਿਸ਼ ਹੈ, ਨਹੀਂ ਪਤਾ ਇਦੋਂ ਵੀ ਵੱਧ ਹੋ ਜੇ। ਸ਼ਹਿਰ ਵਾਸੀ ਨੂੰ ਇਹ ਜਿਵੇਂ ਆਪਸੀ ਭਾਈਚਾਰਾ ਕਾਇਮ ਕਰ ਰੱਖਣਾ ਚਾਹੀਦਾ ਕਿ ਬਾਬਾ ਸਾਹਿਬ ਨੇ ਹਰ ਇੱਕ ਧਰਮ ਦੇ ਤੇ ਹਰ ਵਰਗ ਲਈ ਕੰਮ ਕੀਤਾ ਤੇ ਸਾਰਿਆਂ ਨੂੰ ਬਾਬਾ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ। ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਸਭ ਤੋਂ ਮਹਾਨ ਸੰਵਿਧਾਨ ਹੈ, ਸਾਰੇ ਦੇਸ਼ਾਂ ਦੇ ਲੋਕ ਉਸ ਸੰਵਿਧਾਨ ਨੂੰ ਮੰਨਦੇ ਨੇ ਤੇ ਆਪਾਂ ਨੂੰ ਵੀ ਜਿਹੜਾ ਸੰਵਿਧਾਨ ਦਾ ਤੇ ਬਾਬਾ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ ਸਾਰਿਆਂ ਨੂੰ।
ਪਹੁੰਚਦਾ ਹੈ। ਸਾਡੇ ਵਿੱਕੀ ਪਰੋਚਾ ਜੀ, ਅਜੇ ਜੀ, ਪ੍ਰਧਾਨ ਜੀ ਜੋ ਸਾਡੇ ਲੈਫਟੀਨੈਂਟ ਇਹਨਾਂ ਦੇ ਨਾਲ ਨੇ ਸਰਦਾਰ ਸਾਹਿਬ, ਬਾਕੀ ਸਾਡੇ ਪ੍ਰਧਾਨ ਜੀ, ਹੋਰ ਵੀ ਜਿੰਨੇ ਮੈਂਬਰ ਸਾਹਿਬਾਨ ਨੇ, ਮੈਂ ਪਹਿਲਾਂ ਵੀ ਦੇਖਦਾ ਆਇਆ ਇਹਨਾਂ ਨੂੰ ਕੋਈ ਵੀ ਕਿਸੇ ਬੰਦੇ ਨੇ ਅਗਰ ਕਿਸੇ ਤਕਲੀਫ 'ਚ ਯਾਦ ਕੀਤਾ ਹੈ, ਤਾਂ ਇਹ ਸਾਰੇ ਆਪਣੇ ਕੰਮ ਛੱਡ ਕੇ ਉੱਥੇ ਪਹੁੰਚਦੇ ਨੇ ਔਰ ਹੱਕ ਦੀ ਲੜਾਈ ਦੇ ਵਿੱਚ ਹਰ ਇੱਕ ਮੈਂਬਰ ਦਾ ਕੋਈ ਇਹ ਨਹੀਂ ਸੋਚਦੇ ਵੀ ਇਹ ਕਿਸ ਧਰਮ ਨਾਲ ਸੰਬੰਧਿਤ ਹੈ ਜਾਂ ਕਿਸ ਜਾਤੀ ਨਾਲ ਸੰਬੰਧਿਤ ਹੈ। ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਇਹ ਆਪਣੇ ਵਾਲਮੀਕ ਸਮਾਜ ਦਾ ਤਾਂ ਕੰਮ ਕਰਦੇ ਹੀ ਕਰਦੇ ਨੇ, ਪਰ ਅਦਰ ਸ਼ਹਿਰ ਦੇ ਵੀ ਹਰ ਇੱਕ ਕੰਮ ਦੇ ਵਿੱਚ ਜਿੱਥੇ ਜਾਇਜ਼ ਗੱਲ ਹੁੰਦੀ ਹੈ, ਜਾ ਕੇ ਅੱਗੇ ਹੋ ਕੇ ਲੋਕਾਂ ਦੀ ਸੇਵਾ ਕਰਦੇ ਨੇ, ਲੋਕਾਂ ਦੇ ਨਾਲ ਖੜ੍ਹਦੇ ਨੇ। ਮੈਂ ਤਾਂ ਆਪਣੇ ਵੱਲੋਂ ਵਾਰ-ਵਾਰ ਇਹ ਗੱਲ ਕਹਿਣਾ ਚਾਹੂੰਗਾ ਵੀ ਇਹ ਐਸੇ ਤਰ੍ਹਾਂ ਇਹਨਾਂ ਦੀ ਉਮਰ ਬਹੁਤ ਵੱਡੀ ਹੋਵੇ ਔਰ ਸਾਰੀ ਸੰਸਥਾ ਬਹੁਤ ਜ਼ੋਰ ਸ਼ੋਰ ਨਾਲ ਐਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੀ ਰਹੇ ਔਰ ਇਹ ਬਹੁਤ ਹੀ ਤਰੱਕੀਆਂ ਤੇ ਪਹੁੰਚੇ। Thank you.
ਪਹਿਲਾਂ ਤਾਂ ਮੈਂ ਸਾਰੇ ਹੀ ਧੂਰੀ ਹਲਕੇ ਨੂੰ ਤੇ ਸ਼ਹਿਰ ਨੂੰ ਵਧਾਈ ਦਿੰਦਾ। ਪਹਿਲਾਂ ਵੀ ਆਪਾਂ ਬਾਬਾ ਸਾਹਿਬ ਜੀ ਦਾ ਜਨਮ ਦਿਨ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਸੀਗਾ ਤੇ ਅੱਜ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਾਡੇ ਵਿੱਕੀ ਪਰੋਚਾ ਜੀ, ਅਜੇ ਪਰੋਚਾ ਜੀ ਵੱਲੋਂ ਜੋ ਇਹ ਕੈਂਪ ਆਯੋਜਿਤ ਕੀਤਾ ਗਿਆ ਹੈ, ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਕਿ ਜਿਸ ਨਾਲ ਇੱਕ ਤਾਂ ਕਿਸੇ ਨਾਲ ਆਪਾਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ, ਉੱਥੇ ਇੱਕ ਇਹ ਬੜਾ ਨੇਕ ਉਪਰਾਲਾ ਹੈ। ਇਸ ਨਾਲ ਆਉਣ ਵਾਲੀ ਜਿਹੜੀ ਪੀੜ੍ਹੀ ਨੂੰ ਸੇਧ ਮਿਲਦੀ ਵੀ ਆਪਾਂ ਕੋਈ ਆਪਣਾ ਅੰਗਦਾਨ ਜਾਂ ਖੂਨਦਾਨ ਦੇ ਕੇ ਕਿਸੇ ਦੀ ਜ਼ਿੰਦਗੀ ਨੂੰ ਨਵੀਂ ਜਿੰ ਰੌਸ਼ਨੀ ਦੇ ਸਕਦੇ ਹਾਂ। ਇਸੇ ਤਰ੍ਹਾਂ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ ਅਤੇ ਸਾਰੀ ਇਨਸਾਨੀਅਤ ਪ੍ਰਤੀ ਵੀ ਆਪਣਾ ਹੱਕ ਧਰਮ ਬਣਦਾ ਕਿ ਆਪਾਂ ਉਹਨਾਂ ਨੂੰ ਸਮਰਪਿਤ ਹੋਈਏ ਅਤੇ ਇੱਦਾਂ ਦੇ ਨੇਕ ਉਪਰਾਲੇ ਲਈ ਮੈਂ ਇਹਨਾਂ ਦੀ ਬਹੁਤ ਵਧੀਆ ਸ਼ਲਾਘਾ ਕਰਦਾ ਹਾਂ ਜੋ ਇਹ ਉਪਰਾਲੇ ਕਰ ਰਹੇ ਹਨ। ਆਪਣੇ ਧੂਰੀ ਹਲਕੇ ਲਈ ਬੜੀ ਮਾਣ ਦੀ ਗੱਲ ਹੈ। ਮੇਰੇ ਆਉਣ ਵਾਲੇ ਸਾਰੇ ਮੇਰੇ ਇੱਥੇ ਜਿਹੜੇ ਉਹ ਵੀਰ ਆਏ ਨੇ ਖੂਨਦਾਨ ਕਰਨ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਦਿੱਤਾ ਹੀ ਖੂਨ ਦਾ ਇੱਕ ਇੱਕ ਕਤਰਾ ਕਿਸੇ ਨਾ ਕਿਸੇ ਦੀ ਇੱਕ ਜ਼ਿੰਦਗੀ ਰੌਸ਼ਨ ਕਰ ਗਿਆ, ਤਾਂ ਇਸ ਤੋਂ ਵੱਡਾ ਪੁੰਨ ਹੋਰ ਕੀ ਹੋ ਸਕਦਾ। ਮੇਰੇ ਖਿਆਲ ਅੱਜ ਦੀ ਯੁਵਾ ਪੀੜ੍ਹੀ ਹੈ ਜਿਹੜੀ, ਉਹ ਬਹੁਤ ਸਮਝਦਾਰ ਹੈ, ਕਿਉਂਕਿ ਉਹ ਤਕਰੀਬਨ ਨੈੱਟ ਨਾਲ ਅਟੈਚ ਨੇ। ਉਹਨਾਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਹੈ ਵੀ ਖੂਨਦਾਨ ਦੇਣ ਨਾਲ ਕੋਈ ਨੁਕਸਾਨ ਨਹੀਂ ਹੈਗਾ ਅਤੇ ਮੈਂ ਉਹਨਾਂ ਨੂੰ ਕਹੂੰਗਾ ਵੀ ਵੱਧ ਤੋਂ ਵੱਧ ਉਤਸ਼ਾਹ ਨਾਲ ਉਹ ਖੂਨਦਾਨ ਕਰਨ ਤਾਂ ਕਿ ਉਹ ਆਪਾਂ ਕਿਸੇ ਨਾ ਕਿਸੇ ਦੀ ਜ਼ਿੰਦਗੀ ਬਚਾ ਸਕੀਏ। ਯੁਵਾ ਪੀੜ੍ਹੀ ਨੂੰ ਮੇਰਾ ਇਹੀ ਸੰਦੇਸ਼ ਹੈ ਵੀ ਉਹ ਆਪ ਹੀ ਬਹੁਤ ਸਿਆਣੇ ਨੇ ਅਤੇ ਜਿੱਥੇ ਉਹ ਇੱਦਾਂ ਦੇ ਕੈਂਪਾਂ ਵਿੱਚ ਆਉਣ ਅਤੇ ਦੇਖਣ ਲੋਕ ਕਿੰਨੇ ਉਤਸ਼ਾਹ ਨਾਲ ਖੂਨਦਾਨ ਕਰ ਰਹੇ, ਕੋਈ ਸੌ ਵਾਰ ਸੌਵੀਂ ਵਾਰ ਕਰ ਰਿਹਾ, ਕੋਈ ਸੱਤਰਵੀਂ ਵਾਰ ਕਰ ਰਿਹਾ। ਉਹਨਾਂ ਲੋਕਾਂ ਤੋਂ ਆਪਾਂ ਨੂੰ ਇੰਸਪੀਰੇਸ਼ਨ ਮਿਲਦੀ ਹੈ ਵੀ ਜੋ ਇੰਨੀ ਇੰਨੀ ਵਾਰ ਖੂਨਦਾਨ ਦੇ ਚੁੱਕੇ ਹਨ, ਆਪਾਂ ਨੂੰ ਉਹਨਾਂ ਲੋਕਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਉਹ ਇੱਥੇ ਵੀ ਅੱਜ ਅਸੀਂ ਕਰਾਂਗੇ ਅਤੇ ਇਸੇ ਤਰ੍ਹਾਂ ਹੀ ਉਹ ਵੱਧ ਤੋਂ ਵੱਧ ਖੂਨਦਾਨ ਦੇ ਕੇ ਜੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ, ਤਾਂ ਇਸ ਤੋਂ ਨੇਕ ਉਪਰਾਲਾ ਮੇਰੇ ਮੁਤਾਬਕ ਹੋਰ ਕੋਈ ਨਹੀਂ ਹੋ ਸਕਦਾ। ਧੰਨਵਾਦ।
ਖੂਨਦਾਨ ਖੂਨਦਾਨ ਇੱਕ ਮਹਾਂਦਾਨ ਹੈ ਜੀ। ਸਾਡੇ ਵੀਰ ਵਿੱਕੀ ਪਰੋਚਾ ਜੀ, ਕੌਮੀ ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ, ਜੋ ਇਸ ਆਯੋਜਨ ਨੂੰ ਇਸ ਭਰਪੂਰ ਸਾਥ ਦਵਾ ਰਹੇ ਨੇ। ਬੱਚ ਆਪਣੇ ਨੌਜਵਾਨ ਵੀਰ ਨੇ, ਵਧੀਆ ਨੇ, ਉਹ ਖੂਨਦਾਨ ਵਧੀਆ ਦੇ ਕੇ ਵੀ ਜਾ ਰਹੇ ਨੇ, ਤਾਂ ਜੋ ਕਿ ਜੋ ਸਾਡਾ ਖਾਲਸਾ ਹੁੰਦਾ ਗਾ, ਉਸ ਵਿੱਚ ਲੋੜਵੰਦਾਂ ਨੂੰ ਖੂਨਦਾਨ ਦਿੱਤਾ ਜਾ ਸਕੇ। ਅਤੇ ਸਾਰੇ ਵੀਰ ਵਿੱਕੀ ਪਰੋਚਾ ਜੀ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਅਤੇ ਸਾਰੇ ਮੇਰੇ ਵੀਰਾਂ ਨੂੰ ਇਹੀ ਬੇਨਤੀ ਕਰਾਂਗੇ ਕਿ ਸਭ ਨੂੰ ਹਰ ਸਾਲ ਦੀ ਤਰ੍ਹਾਂ ਖੂਨਦਾਨ ਕਰਨਾ ਚਾਹੀਦਾ ਹੈ।
ਨਾਮ ਦੀਪ ਦੱਤ ਹੈ।
ਕੀ ਕਹੂੰਗਾ ਅੱਜ ਖੂਨਦਾਨ ਕੈਂਪ ਬਾਰੇ?
ਅ, ਮੈਂ ਅੱਜ ਖੂਨਦਾਨ ਕੈਂਪ ਬਾਰੇ ਇਹ ਕਹਿਣਾ ਚਾਹਾਂਗਾ ਸਾਰੇ ਹੀ ਸਮਾਜ ਨੂੰ, ਜੋ ਵਿੱਕੀ ਪਰੋਚਾ ਜੀ ਅਤੇ ਅਜੇ ਪਰੋਚਾ ਬਹੁਤ ਅੱਛਾ ਜੋ ਉਪਰਾਲਾ ਕਰਕੇ ਇਹ ਅ, ਸ਼ੁਰੂ ਕਰਾਇਆ ਹੈ, ਪ੍ਰੋਗਰਾਮ ਸ਼ੁਰੂ ਕੀਤਾ ਹੈ, ਅਤੇ ਮੈਂ ਚਾਹੁੰਦਾ ਹਾਂ ਕਿ ਸਾਰੇ ਲੋਕ, ਸਾਡਾ ਸਾਰਾ ਸਮਾਜ ਦੋਨਾਂ ਭਰਾਵਾਂ ਦਾ ਸਾਥ ਦੇਵੇ ਅਤੇ ਵੱਧ ਚੜ੍ਹ ਕੇ ਆ ਕੇ ਆਪਣਾ ਖੂਨਦਾਨ ਕਰੇ। ਖੂਨਦਾਨ ਇੱਕ ਮਹਾਂਦਾਨ ਹੈ। ਇਸ ਨਾਲ ਬਹੁਤ ਸਾਰੇ ਲੋੜਵੰਦ ਲੋਕ ਲੋਕਾਂ ਨੂੰ ਖੂਨ ਦੇ ਕੇ ਉਹਨਾਂ ਦੀ ਜਾਨ ਨੂੰ ਬਚਾਇਆ ਜਾ ਸਕਦਾ ਹੈ।
ਨੌਜਵਾਨਾਂ ਨੂੰ ਇਸ ਪ੍ਰਤੀ ਕੀ ਸੇਧ ਮਿਲੂਗੀ?
ਨੌਜਵਾਨਾਂ ਨੂੰ ਇਸ ਪ੍ਰਤੀ ਇਹ ਸੇਧ ਹੈ ਅ, ਕਿ ਉਹ ਮੈਂ ਚਾਹੁੰਦਾ ਕਿ ਉਹ ਸਭ ਅ, ਸਾਰੇ ਨਸ਼ੇ ਤਿਆਗ ਕੇ ਇਹਨਾਂ ਅ, ਇਸ ਇਹੋ ਜਿਹੇ ਉਪਰਾਲਿਆਂ ਵਿੱਚ ਯੋਗਦਾਨ ਦੇਣ, ਤਾਂ ਕਿ ਵੱਧ ਤੋਂ ਵੱਧ ਲੋਕਾਂ ਦੀ ਜਾਨ ਨੂੰ ਬਚਾਇਆ ਜਾ ਸਕੇ।